ਉਹ ਮਾਂ ਚੋ ਮਿੱਟੀ ਕਿੰਨੀ ਓਏ, ਵਿੱਚ ਹੀ ਧੁੱਪ ਮਿੱਟੀ ਐ ਜੰਮ ਗਏ ਤੇ ਢਿੱਡ ਤੇ। ਚੱਲ ਵੀ ਨਾਨਕ,
ਲੇਆਊਟ ਮਰਵਾ ਬਾਈ ਫਿਰ ਮੇਰੀ ਹੈਲਪ ਦੇਈ ਪਹਿਲਾਂ, ਠੀਕ ਹੈ?
ਲੇਆਊਟ ਮੈਂ ਬਣਾਵਾਂ ਪਹਿਲਾਂ ਤੇਰੀ ਹੈਲਪ ਦੇ ਕੇ।
ਹਾਂ, ਬਾਅਦ ਚ ਆਪਾਂ ਵੀਡੀਓ ਸ਼ੂਟ ਕਰਦੇ ਆ।
ਚਲ ਆ ਜਾ ਫਿਰ। ਬਸ ਠੀਕ ਆ ਜਾ, ਕੋਈ ਨਹੀਂ, ਆ ਜਾ ਨਾਲ ਹੀ। ਮੈਂ ਆਈ ਆਪੀ, ਹਾਂ ਆਪੀ ਮੈਂ ਹੈਲਪ ਹੈਲਪ ਦੇ ਦੇਣੀ ਆ। ਫੋਨ ਚੱਲਦੇ ਚੱਲਦੇ ਮੈਂ ਕਹਿੰਦਾ ਕਿਉਂ ਘਬਰਾਉਣਾ ਤੂੰ, ਮੈਂ ਬੈਠਾ ਨਾ, ਆ ਤਾਂ ਸਹੀ, ਤੂੰ ਆ ਜਾ।
ਕਿਵੇਂ ਬਾਈ, ਸਿੰਗਲ ਲੈਗ ਤਾਂ ਮਾਰ
ਹਾਂ, ਸਿੰਗਲ ਲੈਗ ਜਿਵੇਂ ਕੱਟ ਮਾਰ ਲਿਆ, ਠੀਕ ਆ, ਕੱਟ ਮਾਰ ਕੇ ਫਿਰ ਇੱਧਰ ਹੀ ਜਿਹੜੀ ਲੱਤ ਆ, ਇਹ ਆਹ ਲੱਤ ਦੀ ਸਪੀਡ ਮਾਰਨੀ ਉੱਪਰ ਨੂੰ, ਜਿਵੇਂ ਫਲਿੱਪ ਆਪਾਂ ਦੋਨੇ ਉਹਨਾਂ ਮਾਰਦੇ ਲੱਤਾਂ ਨਾਲ, ਠੀਕ ਆ, ਤੇ ਬਾਈ ਇੱਧਰੋਂ ਇੱਕ ਲੱਤ ਹੀ ਘੁਮਾਉਣੀ ਆ।
ਜਦੋਂ ਆਪਾਂ ਕੱਟ ਮਾਰ।
ਚਲ ਆ ਜਾ ਨਾਨਕ। ਹਾਂ ਆ ਜਾ, ਬਸ ਫਲਿੱਪ ਵਾਂਗ ਹੀ ਮਾਰਨੀ ਆ। ਹਾਂ ਹਾਂ ਸਪੋਰਟ ਫੁੱਲ ਆ। ਮੈਂ ਕਹਿੰਦਾ ਯਾਰ ਤੂੰ ਕਿਉਂ ਘਬਰਾਉਣਾ, ਫੋਨ ਡੈਗਦਾ ਡੈਗੇ ਤੈਨੂੰ ਨਹੀਂ ਡਿੱਗਣ ਦਿੰਦਾ ਮੈਂ। ਹਾਂ ਹਾਂ
ਵਧੀਆ ਵੱਜੀ ਆ।
ਫਲਿੱਪ ਵਧੀਆ ਵੱਜੀ ਆ, ਪਰ ਤੂੰ ਹਾਈਟ ਨਹੀਂ ਲਈ ਹੈਗੀ
ਵੀਡੀਓ ਨਹੀਂ ਬਣੀ ਹੁਣ, ਫਿਰ ਵੀਡੀਓ ਚ ਆਪਾਂ ਕਿਵੇਂ ਦੇਖੀਏ?
ਹੈ। ਵੀਡੀਓ 'ਚ ਤਾਂ ਕੋਈ ਨਹੀਂ, ਵੀਡੀਓ 'ਚ ਤਾਂ ਪਤਾ ਲੱਗ ਜੂ, ਪਰ ਮੈਂ ਤੈਨੂੰ ਆਪ ਹੀ ਕਹਿਤਾ, ਮੈਂ ਤੈਨੂੰ ਆਪ ਹੀ ਕਹਿਤਾ ਵੀ ਹਾਈ 'ਚ ਹਾਈਟ ਲੈ।
ਕੋਈ ਨਹੀਂ, ਅਗਲੀ ਵਾਰੀ ਆਪਾਂ ਹੋਰ ਵਧੀਆ ਮਾਰਾਂ ਮੈਂ। ਆ ਗੁੱਟ 'ਚ ਦਰਦ ਹੁੰਦਾ ਬਾਈ ਥੋੜਾ ਜਿਹਾ।
ਗੋਟੇ 'ਚ ਦਰਦ ਹੁੰਦਾ, ਇਹ ਹੁਣ ਕਿਵੇਂ ਦਰਦ ਹੋਣ ਲੱਗ ਗਿਆ?
ਰਿਸਟ ਬੈਂਡ ਲਿਆਇਆ ਕਰਾਂਗੇ ਕੱਲ ਤੇ।
ਚੱਲ ਇੱਕ ਵਾਰ ਹੋਰ ਮਾਰ ਟਰਾਈ। ਹਾਂ ਜਾ ਹੁਣ ਤੇ।
ਹਾਈਟ ਹਾਈਟ ਲਵਾਂ ਹਾਈਟ।
ਹਾਂ ਹਾਂ ਚਲ ਆ ਜਾ, ਚੱਲ ਚੱਲ ਆਉਣ ਦੇ, ਆ ਜਾ ਆ ਜਾ ਆ ਜਾ। ਹਾਈਟ ਲਈ ਉੱਪਰ ਨੂੰ, ਹਾਈਟ ਲਈ, ਹਾਈਟ ਲਈ, ਹਾਂ ਹਾਈਟ ਲੈ। ਉਹ ਵੈਰੀ ਗੁੱਡ, ਜਮਾਂ ਸਹੀ ਆ, ਫਿੱਟ ਆ।
ਵਧੀਆ
ਲੈ ਹੁਣ ਮਾਰ ਦੁਬਾਰੇ, ਆ ਜਾ। ਤੇ ਲਓ ਮਿੱਤਰ, ਨਾਨਕ ਨੇ ਕਹਿੰਦੇ ਮਾਰੀ ਲੇਆਊਟ, ਤੇ ਹੁਣ ਨਾਨਕ ਕੱਲਾ ਮਾਰੂਗਾ, ਠੀਕ ਹੈ।
ਲੇਆਊਟ ਡਨ ਕਰਤੀ।
ਚੱਲ ਨਾਨਕ ਮਾਰ ਫਿਰ, ਦਿਖਾ ਦੇ ਬਾਈ ਇਹਨਾਂ ਨੂੰ, ਸਾਰਿਆਂ ਨੂੰ ਦਿਖਾ ਦੇ ਵੀ ਲੈ ਨਾਨਕ ਸਿੱਖ ਗਿਆ ਲੇਆਊਟ। ਚੱਲ ਨਾਨਕ ਸ਼ਾਬਾਸ਼, ਉਵੇਂ ਠੀਕ ਆ, ਹਾਈਟ ਤੇ ਉੱਚੀ ਲਈ। ਚੱਲ ਨਾਨਕ, ਹਾਈਟ ਉੱਚੀ ਲੈ ਕੇ। ਹਾਂ ਇਹ ਹੁਣ ਹਾਈਟ ਘੱਟ ਲਈ ਆ ਭੈਣ ਚੋ, ਤੈਨੂੰ ਕਹਿੰਦਾ ਹਾਈਟ ਲੈ, ਜਿੰਨੀ ਹਾਈਟ ਲਵੇਂਗਾ।
ਧੁੱਪ ਜ਼ਿਆਦਾ ਮਾੜੀ, ਰੈਸਟ ਕਰ ਲਈ।
ਧੁੱਪ ਜ਼ਿਆਦਾ, ਰੈਸਟ ਕਰਨੀ ਆ। ਚੱਲ ਆ, ਰੈਸਟ ਕਰ ਲਾ।